ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਪੰਜਾਬ ਦੀ ਪ੍ਰੋਗਰਾਮ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਮੈਨੂੰ ਆਸ ਹੈ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਵਧੀਆ ਲੱਗੇ ਲੱਗੂਗਾ। ਅੱਜ ਸਾਡਾ ਪਹਿਲਾ ਦਿਨ ਹੈ। ਆਓ ਅੱਜ ਸਾਡੇ ਸਹਿਯੋਗੀ ਸਰਦਾਰ ਗੁਰਜੰਟ ਸਿੰਘ ਗਏ ਗੱਲਬਾਤ ਕਰਦੇ ਹਾਂ। ਗੁਰਜੰਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਜੰਟ ਸਿੰਘ ਜੀ, ਪਹਿਲਾਂ ਪੰਜਾਬ ਦੇ ਮੌਸਮ ਦਾ ਹਾਲ ਦੱਸ ਦਿਓ।
ਠੀਕ ਆ ਜੀ, ਅੱਜ ਜਿਵੇਂ ਕਿ ਦੇਖ ਸਕਦੇ ਹਾਂ ਆਪਾਂ, ਸਵੇਰ ਤੋਂ ਠੰਡੀਆਂ ਹਵਾਵਾਂ ਚੱਲ ਰਹੀਆਂ, ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਪਿਆ, ਬੱਦਲਵਾਈ ਛਾਈ ਰਹੀ ਸਾਰੇ ਦਿਹਾੜੀ, ਮੌਸਮ ਗਰਮੀ ਤੋਂ ਰਾਹਤ ਮਿਲੀ, ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਮਿਲੀ। ਅਗਲੇ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਭਾਰੀ ਮੀਂਹ ਦਾ ਅਨੁਮਾਨ ਲਗਾਇਆ ਜਾ ਰਿਹਾ।
Thank you Guru thank you Gurjant Singh ji, ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਅਹ, ਬੰਗਲਾਦੇਸ਼ ਵੱਲ ਆ ਜਾਂਦੇ ਹਾਂ। ਬੰਗਲਾਦੇਸ਼ ਵਿੱਚ ਕੀ ਹੋਇਆ ਤੇ ਕੀ ਹੋਣ ਜਾ ਰਿਹਾ?
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬੰਗਲਾਦੇਸ਼ ਦੇ ਵਿੱਚ ਵੀ ਉਹਦੀ ਬੰਗਲਾਦੇਸ਼ ਦੀ ਮੁੱਖ ਮੰਤਰੀ ਨੇ ਆਪਣਾ ਹੁਕਮ ਆਪਣੀ ਕੁਰਸੀ ਨੂੰ ਬਚਾਉਣ ਵਾਸਤੇ ਆਪਣੀ ਰਾਜਨੀਤੀ ਚਲਾ ਕੇ ਰੱਖੀ, ਲੋਕਾਂ ਨਾਲ ਧੋਖਾ ਕੀਤਾ, ਬੇਈਮਾਨੀ ਕੀਤੀ। ਹੁਣ ਆਪਣਾ ਬਚਾਓ ਕਰਨ ਵਾਸਤੇ ਅਸਤੀਫਾ ਦੇ ਕੇ ਪੰਜਾਬ ਭਾਰਤ ਆ ਗਏ। ਭਾਰਤ ਦੇ ਵਿੱਚ ਜਿਵੇਂ ਕਿ ਨਰਿੰਦਰ ਮੋਦੀ ਹੋ ਗਿਆ, ਅਮਿਤ ਸ਼ਾਹ ਹੋ ਗਿਆ, ਇਹਨਾਂ ਦੇ ਭ੍ਰਿਸ਼ਟ ਨੇਤਾ ਤੋਂ ਆਪਣੀ ਸ਼ਰਨ ਲਈ, ਆਪਣੀ ਜਾਨ ਬਚਾਉਣ ਵਾਸਤੇ ਇਹਨਾਂ ਤੋਂ ਸਹਾਰਾ ਮੰਗਿਆ ਤਾਂ ਇਹਨਾਂ ਨੇ ਸਹਾਰਾ ਦੇ ਦਿੱਤਾ।
Thank you. ਆਏ ਭਾਰਤ ਲਈ ਕਈ ਮਾੜੀ ਖਬਰ ਹੋਈ ਓਲੰਪਿਕ ਖੇਡਾਂ ਵਿੱਚ ਜੀ।
ਜਿਵੇਂ ਕਿ ਤੁਸੀਂ ਦੇਖਦੇ ਹੋ ਵੀ ਭਾਰਤ ਦੇ ਵਿੱਚ ਓਲੰਪਿਕ ਕੁਸ਼ਤੀ ਦੰਗਲ ਦੇ ਵਿੱਚ ਵਿਨੇਸ਼ ਫੋਗਾਟ ਨੇ ਫੋਗਾਟ ਦਾ ਇੱਕ ਇੱਕ ਸੌ ਗ੍ਰਾਮ ਵਧਣ ਕਰਕੇ ਆਪਣੇ ਵਜ਼ਨ ਦੇ ਹਿਸਾਬ ਨਾਲ ਖੇਡੇ ਜਾਣਾ ਕੁਸ਼ਤੀ ਮੁਕਾਬਲਾ, ਜਿਹਦੇ ਵਿੱਚ ਉਸਦਾ ਸੌ ਗ੍ਰਾਮ ਵੱਧ ਵਜ਼ਨ ਵੱਧ ਹੋਣ ਕਾਰਨ ਉਸਨੂੰ ਮੁਕਾਬਲੇ ਤੋਂ ਬਾਹਰ ਨਿਕਲ ਕੱਢਿਆ ਗਿਆ। ਪਰ ਭਾਰਤ ਨੂੰ ਸੋਨੇ ਦੇ ਤਮ ਤਮਗੇ ਤੋਂ ਉਮੀਦ ਸੀ ਜਿਹੜੀ ਫੋਗਾਟ ਵੱਲੋਂ, ਉਸ ਤੋਂ ਨਿਰਾਸ਼ਾਜਨਕ ਉਹ ਉਮੀਦ ਹੋਈ।
ਬਹੁਤ ਬਹੁਤ ਧੰਨਵਾਦ ਜੀ, ਇਹ ਸਾਡੇ ਦਰਸ਼ਕਾਂ ਲਈ ਤੁਹਾਨੇ ਵੱਡਮੁੱਲੀ ਜਾਣਕਾਰੀ ਦਿੱਤੀ। ਮੈਨੂੰ ਉਮੀਦ ਹੈ ਕਿ ਆਪਣੇ ਰੱਬ ਵਰਗੇ ਸਰੋਤੇ ਆਪਣੀਆਂ ਗੱਲਾਂ ਸੁਣੂਗੇ, ਸ਼ੇਅਰ ਕਰੂੰਗੇ, ਵੱਧ ਤੋਂ ਵੱਧ ਲਾਈਕ ਕਰੂੰਗੇ। Thank you Guru thank you Gurjant Singh ji. ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।